ਦੋਸਤੋ, ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਦੇ ਵਿੱਚ ਤਿੰਨ ਭਰਾ ਰਹਿੰਦੇ ਸਨ। ਉਹ ਤਿੰਨੋਂ ਹੀ ਆਪਣੇ ਇਲਾਕੇ ਦੇ ਵਿੱਚ ਗੱਪਾਂ ਮਾਰਨ ਦੇ ਲਈ ਮਸ਼ਹੂਰ ਸਨ। ਉਹ ਲੰਬੇ ਸਫ਼ਰ ਤੇ ਤੁਰ ਪੈਂਦੇ ਅਤੇ ਥਾਂ-ਥਾਂ ਜਾ ਕੇ ਮਨ ਘੜਤ ਬਾਤਾਂ ਸੁਣਾਉਂਦੇ। ਉਹ ਇੰਨੀਆਂ ਵੱਡੀਆਂ-ਵੱਡੀਆਂ ਗੱਪਾਂ ਮਾਰਦੇ ਕਿ ਸੁਣਨ ਵਾਲੇ ਜਾਂ ਤਾਂ ਉੱਥੋਂ ਉੱਠ ਕੇ ਚਲੇ ਜਾਂਦੇ ਜਾਂ ਗੁੱਸੇ ਦੇ ਵਿੱਚ ਰੋਣ ਹਾਕੇ ਹੋ ਜਾਂਦੇ। ਇੱਕ ਦਿਨ ਐਦਾਂ ਹੀ ਉਹ ਯਾਤਰਾ ਕਰਦੇ ਕਰਦੇ ਇੱਕ ਰਾਜ ਦੇ ਵਿੱਚ ਜਾ ਪਹੁੰਚੇ। ਉਸ ਰਾਜ ਦਾ ਰਾਜਕੁਮਾਰ ਉਸ ਸਮੇਂ ਰਾਜ ਦੇ ਇੱਕ ਪਿੰਡ ਦਾ ਦੌਰਾ ਕਰ ਰਿਹਾ ਸੀ। ਉਹ ਤਿੰਨੋਂ ਭਰਾ ਵੀ ਉਸ ਸਮੇਂ ਉਸ ਪਿੰਡ ਦੇ ਵਿੱਚ ਹੀ ਰੁਕੇ ਹੋਏ ਸਨ। ਉਹ ਦੁਪਹਿਰ ਨੂੰ ਪਿੰਡ ਦੇ ਵਿੱਚ ਘੁੰਮ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਦੀ ਮੁਲਾਕਾਤ ਰਾਜਕੁਮਾਰ ਦੇ ਨਾਲ ਹੋ ਗਈ। ਰਾਜਕੁਮਾਰ ਦੇ ਸ਼ਾਹੀ ਕੱਪੜੇ ਅਤੇ ਗਹਿਣੇ ਪਹਿਨੇ ਹੋਏ ਸਨ। ਐਨੀ ਠਾਠ ਬਾਠ ਵਾਲਾ ਬੰਦਾ ਉਹਨਾਂ ਨੇ ਪਹਿਲਾਂ ਕਦੇ ਨਹੀਂ ਸੀ ਦੇਖਿਆ। ਰਾਜਕੁਮਾਰ ਨੂੰ ਦੇਖ ਕੇ ਉਹਨਾਂ ਗਪੌੜੀਆਂ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਕਿਸੇ ਨਾ ਕਿਸੇ ਤਰ੍ਹਾਂ ਰਾਜਕੁਮਾਰ ਤੇ ਅਜਿਹਾ ਪ੍ਰਭਾਵ ਪਾਇਆ ਜਾਵੇ ਕਿ ਉਹ ਰਾਜਕੁਮਾਰ ਉਹਨਾਂ ਨੂੰ ਕੀਮਤੀ ਗਹਿਣੇ ਅਤੇ ਕੱਪੜੇ ਦੇਣ ਲਈ ਆਪਣੇ ਆਪ ਹੀ ਰਾਜੀ ਹੋ ਜਾਵੇ ਤੇ ਇੱਥੋਂ ਤੱਕ ਕਿ ਉਹ ਉਹਨਾਂ ਦੀ ਗੁਲਾਮੀ ਕਰਨ ਲਈ ਵੀ ਤਿਆਰ ਹੋ ਜਾਵੇ। ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਅਤੇ ਫਿਰ ਰਾਜਕੁਮਾਰ ਦਾ ਰਸਤਾ ਰੋਕ ਕੇ ਉਸ ਨੂੰ ਕਿਹਾ, ਰਾਜਕੁਮਾਰ ਜੀ, ਕਿਉਂ ਨਾ ਆਪਾਂ ਅੱਜ ਇੱਕ ਦੂਜੇ ਨੂੰ ਆਪਣੀਆਂ ਪਿਛਲੀਆਂ ਤਿਕੜਮਬਾਜ਼ੀਆਂ ਦੀਆਂ ਬਾਤਾਂ ਸੁਣਾ ਸੁਣਾ ਕੇ ਆਨੰਦ ਲਈਏ, ਪਰ ਸ਼ਰਤ ਇਹ ਹੋਵੇ ਕਿ ਕੋਈ ਵੀ ਕਿਸੇ ਦੀ ਵੀ ਗੱਲ ਤੇ ਕਿੰਤੂ ਪਰੰਤੂ ਨਾ ਕਰੇ ਤੇ ਜੇ ਕਿਸੇ ਨੇ ਵੀ ਇੱਕ ਦੂਜੇ ਦੀ ਗੱਲ ਸੁਣ ਕੇ ਭੋਰਾ ਵੀ ਸ਼ੰਕਾ ਜ਼ਾਹਿਰ ਕੀਤੀ ਤਾਂ ਉਹ ਦੂਸਰੇ ਦਾ ਗੁਲਾਮ ਬਣ ਕੇ ਰਹੇਗਾ। ਰਾਜਕੁਮਾਰ ਨੂੰ ਉਹਨਾਂ ਦੀਆਂ ਗੱਲਾਂ ਕੁਝ ਅਜੀਬ ਜਿਹੀਆਂ ਲੱਗੀਆਂ, ਪਰ ਉਸਨੇ ਕੋਈ ਵੀ ਕਿੰਤੂ ਪਰੰਤੂ ਕੀਤੇ ਬਗੈਰ ਉਹਨਾਂ ਦੀ ਸ਼ਰਤ ਮੰਨ ਲਈ ਅਤੇ ਕਿਹਾ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਚਲੋ ਫਿਰ ਸ਼ੁਰੂ ਕਰੋ ਆਪਣੀਆਂ ਤਿਕੜਮਬਾਜ਼ੀਆਂ। ਉਹਨਾਂ ਤਿੰਨਾਂ ਭਰਾਵਾਂ ਨੂੰ ਪੱਕਾ ਯਕੀਨ ਸੀ ਕਿ ਇਸ ਮੁਕਾਬਲੇ ਦੇ ਵਿੱਚ ਉਹ ਤਿੰਨੋਂ ਭਰਾ ਹੀ ਜਿੱਤਣਗੇ, ਕਿਉਂਕਿ ਅੱਜ ਤੱਕ ਐਦਾਂ ਹੀ ਹੁੰਦਾ ਆਇਆ ਸੀ ਕਿ ਕਦੇ ਵੀ ਕਿਸੇ ਨੇ ਉਹਨਾਂ ਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਸੀ ਕੀਤਾ, ਤੇ ਭਲਾ ਫਿਰ ਰਾਜਕੁਮਾਰ ਨੂੰ ਕਿਵੇਂ ਯਕੀਨ ਆ ਜਾਵੇਗਾ? ਉਹ ਸਾਡੀਆਂ ਗੱਲਾਂ ਸੁਣ ਕੇ ਜ਼ਰੂਰ ਹੀ ਕਿੰਤੂ ਪਰੰਤੂ ਕਰੇਗਾ ਅਤੇ ਹਾਰ ਜਾਵੇਗਾ। ਅੱਜ ਇਸ ਰਾਜਕੁਮਾਰ ਨੂੰ ਆਪਣੇ ਕੱਪੜੇ ਗਹਿਣੇ ਸਾਨੂੰ ਉਤਾਰ ਕੇ ਦੇਣੇ ਹੀ ਪੈਣਗੇ ਅਤੇ ਉਹਨਾਂ ਦਾ ਗੁਲਾਮ ਵੀ ਇਸ ਨੂੰ ਅੱਜ ਬਣਨਾ ਹੀ ਪਵੇਗਾ। ਉਹ ਤਿੰਨੋਂ ਜਣੇ ਇਹ ਸੋਚ ਕੇ ਫੁੱਲੇ ਨਹੀਂ ਸਮਾ ਰਹੇ ਸਨ। ਸੋ ਉਹਨਾਂ ਨੇ ਗੱਲਾਂ ਸ਼ੁਰੂ ਕਰਨ ਤੋਂ ਪਹਿਲਾਂ ਰਸਤੇ ਵਿੱਚ ਤੁਰੇ ਜਾਂਦੇ ਇੱਕ ਰਾਹੀ ਨੂੰ ਰੋਕ ਕੇ ਗੁਜ਼ਾਰਿਸ਼ ਕੀਤੀ ਕਿ ਉਹ ਉਹਨਾਂ ਦੇ ਵਿਚਕਾਰ ਇੱਕ ਜੱਜ ਦੀ ਭੂਮਿਕਾ ਨਿਭਾਏ ਤੇ ਅਖੀਰ ਵਿੱਚ ਇਸ ਮੁਕਾਬਲੇ ਦਾ ਫੈਸਲਾ ਕਰੇ ਕਿ ਕੌਣ ਜਿੱਤਿਆ ਅਤੇ ਕੌਣ ਹਾਰਿਆ।
ਉਹ ਰਾਹੀ ਵੀ ਖੁਸ਼ੀ-ਖੁਸ਼ੀ ਜੱਜ ਬਣ ਕੇ ਉਹਨਾਂ ਦੇ ਵਿੱਚ ਸ਼ਾਮਿਲ ਹੋ ਗਿਆ। ਉਹ ਸਾਰੇ ਜਣੇ ਇੱਕ ਸੰਘਣੀ ਛਾਂ ਵਾਲੇ ਦਰਖਤ ਹੇਠਾਂ ਬੈਠ ਗਏ ਅਤੇ ਫਿਰ ਬਾਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਉਹਨਾਂ ਗਪੌੜੀਆਂ ਦਾ ਵੱਡਾ ਭਰਾ ਆਪਣੀ ਬਾਤ ਸੁਣਾਉਣ ਦੇ ਲਈ ਉੱਠ ਖੜ੍ਹਾ ਹੋਇਆ। ਚਿਹਰੇ ਤੇ ਮੁਸਕਰਾਹਟ ਲਿਆ ਕੇ ਉਹ ਕਹਿਣ ਲੱਗਿਆ, ਇੱਕ ਵਾਰ ਦੀ ਗੱਲ ਹੈ, ਜਦੋਂ ਮੈਂ ਨਿੱਕਾ ਸੀ ਤਾਂ ਮੈਨੂੰ ਇੱਕ ਸ਼ਰਾਰਤ ਸੁੱਝੀ। ਮੇਰਾ ਜੀ ਕੀਤਾ ਕਿ ਮੈਂ ਆਪਣੇ ਭਰਾਵਾਂ ਨੂੰ ਝਕਾਨੀ ਦੇ ਕੇ ਕਿਧਰੇ ਲੁਕ ਜਾਵਾਂ ਤੇ ਉਹ ਮੈਨੂੰ ਲੱਭਦੇ ਰਹਿਣ। ਸੋ ਮੈਂ ਇਹ ਸੋਚ ਕੇ ਆਪਣੇ ਪਿੰਡ ਦੇ ਸਭ ਤੋਂ ਉੱਚੇ ਦਰਖਤ ਉੱਪਰ ਚੜ੍ਹ ਕੇ ਪੱਤਿਆਂ ਵਿੱਚ ਲੁਕ ਗਿਆ। ਸਾਰਾ ਦਿਨ ਮੇਰੇ ਭਰਾ ਮੈਨੂੰ ਲੱਭਦੇ ਰਹੇ, ਪਰ ਮੈਂ ਨਾ ਲੱਭਿਆ। ਜਦੋਂ ਹਨੇਰਾ ਹੋ ਗਿਆ ਤਾਂ ਮੇਰੇ ਭਰਾਵਾਂ ਨੇ ਮੈਨੂੰ ਲੱਭਣਾ ਛੱਡ ਦਿੱਤਾ ਅਤੇ ਘਰ ਨੂੰ ਵਾਪਸ ਚਲੇ ਗਏ। ਉਸ ਤੋਂ ਬਾਅਦ ਜਦੋਂ ਮੈਂ ਹੇਠਾਂ ਵੱਲ ਦੇਖਿਆ ਤਾਂ ਮੈਂ ਡਰ ਦੇ ਨਾਲ ਪਰੇਸ਼ਾਨ ਹੋ ਗਿਆ ਅਤੇ ਸੋਚਣ ਲੱਗਿਆ ਕਿ ਹੁਣ ਮੈਂ ਐਨੀ ਥੱਲੇ ਕਿਵੇਂ ਉਤਰੂੰਗਾ। ਪਰ ਮੈਨੂੰ ਪਤਾ ਸੀ ਕਿ ਮੈਂ ਇੱਕ ਰੱਸੀ ਦੀ ਮਦਦ ਦੇ ਨਾਲ ਹੇਠਾਂ ਉਤਰ ਸਕਦਾ ਹਾਂ। ਸੋ ਮੈਂ ਨਾਲ ਦੇ ਘਰ ਰੱਸੀ ਮੰਗਣ ਗਿਆ ਅਤੇ ਉਹ ਰੱਸੀ ਫੜ ਕੇ ਹੇਠਾਂ ਉਤਰਿਆ ਤੇ ਦੌੜ ਕੇ ਆਪਣੇ ਘਰ ਚਲਿਆ ਗਿਆ। ਜਦੋਂ ਰਾਜਕੁਮਾਰ ਨੇ ਇਹ ਅਟਪਟੀ ਜਿਹੀ ਗੱਲ ਸੁਣੀ ਤਾਂ ਉਸਨੇ ਕੋਈ ਵੀ ਟਿੱਪਣੀ ਨਾ ਕੀਤੀ। ਮਨ ਹੀ ਮਨ ਮੁਸਕਰਾਇਆ, ਬਸ ਖੜ੍ਹੇ ਹੋ ਕੇ ਅਗਲੀ ਬਾਤ ਦੀ ਉਡੀਕ ਕਰਨ ਲੱਗਾ। ਤਿੰਨੋਂ ਭਰਾ ਇਸ ਤੇ ਹੈਰਾਨ ਪਰੇਸ਼ਾਨ ਤਾਂ ਹੋਏ, ਪਰ ਫਿਰ ਸੋਚਣ ਲੱਗੇ ਕਿ ਚਲੋ ਕੋਈ ਗੱਲ ਨਹੀਂ, ਅਗਲੀ ਬਾਤ ਉਸ ਨੂੰ ਜ਼ਰੂਰ ਅਚੰਭੇ ਵਿੱਚ ਪਾ ਦੇਵੇਗੀ। ਉਸ ਨੂੰ ਸੁਣ ਕੇ ਉਸ ਨੂੰ ਯਕੀਨ ਨਹੀਂ ਆਵੇਗਾ। ਇਸ ਹੌਸਲੇ ਅਤੇ ਯਕੀਨ ਵਿੱਚ ਦੂਸਰੇ ਭਰਾ ਨੇ ਬਾਤ ਸ਼ੁਰੂ ਕੀਤੀ। ਉਹ ਕਹਿਣ ਲੱਗਿਆ, ਉਸੇ ਹੀ ਦਿਨ ਮੈਂ ਆਪਣੇ ਵੱਡੇ ਭਰਾ ਨੂੰ ਲੱਭਦਾ ਲੱਭਦਾ ਜੰਗਲ ਦੇ ਵਿੱਚ ਪਹੁੰਚ ਗਿਆ। ਮੈਨੂੰ ਪਤਾ ਨਹੀਂ ਉੱਥੇ ਉਹ ਕੀ ਸੀ, ਪਰ ਮੈਨੂੰ ਝਾੜੀਆਂ ਦੇ ਵੱਲ ਨੂੰ ਕੁਝ ਦੌੜਦਾ ਹੋਇਆ ਨਜ਼ਰ ਆਇਆ। ਮੈਂ ਸੋਚਿਆ ਕਿ ਇਹ ਜ਼ਰੂਰ ਮੇਰਾ ਭਰਾ ਹੀ ਹੋਵੇਗਾ। ਮੈਂ ਉਸ ਦੇ ਮਗਰ ਭੱਜਿਆ। ਜਦੋਂ ਮੈਂ ਝਾੜੀਆਂ ਦੇ ਵਿੱਚ ਵੜਿਆ ਤਾਂ ਕੀ ਦੇਖਦਾ ਹਾਂ ਕਿ ਇਹ ਮੇਰਾ ਭਰਾ ਨਹੀਂ, ਬਲਕਿ ਇੱਕ ਭੁੱਖਾ ਚੀਤਾ ਹੈ। ਉਸਨੇ ਮੈਨੂੰ ਖਾ ਜਾਣ ਦੇ ਲਈ ਜਿਵੇਂ ਹੀ ਆਪਣਾ ਮੂੰਹ ਖੋਲ੍ਹਿਆ, ਇਸ ਤੋਂ ਪਹਿਲਾਂ ਕਿ ਉਹ ਮੈਨੂੰ ਚੱਬ ਕੇ ਖਾ ਜਾਵੇ, ਮੈਂ ਛਾਲ ਮਾਰ ਕੇ ਸਿੱਧਾ ਉਸ ਦੇ ਪੇਟ ਵਿੱਚ ਜਾ ਕੇ ਉਛਲਣ, ਕੁੱਦਣ ਅਤੇ ਖੌਰੂ ਪਾਉਣ ਲੱਗਿਆ। ਉਸ ਨੂੰ ਪਤਾ ਹੀ ਨਾ ਲੱਗੇ ਕਿ ਇਹ ਅਜੀਬ ਜਿਹਾ ਉਸ ਦੇ ਪੇਟ ਵਿੱਚ ਕੀ ਹੋ ਰਿਹਾ ਹੈ। ਉਸਨੇ ਗੁੱਸੇ ਅਤੇ ਘਬਰਾਹਟ ਦੇ ਵਿੱਚ ਐਨੀ ਜ਼ੋਰ ਦੀ ਥੁੱਕਿਆ ਕਿ ਮੈਂ ਉਸ ਦੇ ਮੂੰਹ ਵਿੱਚੋਂ ਨਿਕਲ ਕੇ ਹਵਾ ਦੇ ਵਿੱਚ ਕਿੰਨੀ ਦੂਰ ਤੱਕ ਉੱਡਦਾ ਉੱਡਦਾ ਐਨ ਆਪਣੇ ਪਿੰਡ ਦੇ ਵਿਚਕਾਰ ਆ ਕੇ ਡਿੱਗਿਆ।
ਸੋ ਭਾਵੇਂ ਮੈਂ ਉਸ ਸਮੇਂ ਨਿੱਕਾ ਜਿਹਾ ਮੁੰਡਾ ਹੀ ਸਾਂ, ਪਰ ਫਿਰ ਵੀ ਮੈਂ ਆਪਣੇ ਸਾਰੇ ਪਿੰਡ ਨੂੰ ਉਸ ਖਤਰਨਾਕ ਚੀਤੇ ਤੋਂ ਬਚਾ ਲਿਆ ਸੀ ਅਤੇ ਸੱਚ ਮੰਨਿਓ, ਉਸ ਦਿਨ ਤੋਂ ਬਾਅਦ ਉਹ ਚੀਤਾ ਡਰਦਾ ਮਾਰਿਆ ਕਦੇ ਸਾਡੇ ਪਿੰਡ ਦੇ ਨੇੜੇ ਤੇੜੇ ਵੀ ਨਹੀਂ ਫੜਕਿਆ। ਦੂਸਰੇ ਭਰਾ ਦੀ ਗੱਲ ਸੁਣ ਕੇ ਜੱਜ ਬਣਿਆ ਰਾਹੀ ਆਪਣੇ ਹਾਸੇ ਨੂੰ ਦਬਾ ਨਾ ਸਕਿਆ, ਪਰ ਉਸਨੇ ਬਹੁਤ ਮੁਸ਼ਕਲ ਦੇ ਨਾਲ ਆਪਣੇ ਹਾਸੇ ਨੂੰ ਦਬਾਇਆ ਅਤੇ ਚੁੱਪ ਰਿਹਾ, ਕਿਉਂਕਿ ਉਸ ਨੂੰ ਆਪਣੀ ਜੱਜ ਦੀ ਭੂਮਿਕਾ ਵੀ ਨਿਭਾਉਣੀ ਸੀ। ਸੋ ਇਹ ਬਾਤ ਸੁਣਨ ਤੋਂ ਬਾਅਦ ਵੀ ਰਾਜਕੁਮਾਰ ਨੇ ਕੋਈ ਟਿੱਪਣੀ ਨਾ ਕੀਤੀ, ਬਸ ਇੰਨਾ ਕਿਹਾ ਕਿ ਹੁਣ ਤੀਸਰੀ ਬਾਤ ਸੁਣਾਈ ਜਾਵੇ। ਰਾਜਕੁਮਾਰ ਦੇ ਇਸ ਰਵੱਈਏ ਤੋਂ ਤਿੰਨੋਂ ਭਰਾ ਬੇਚੈਨ ਤਾਂ ਹੋ ਗਏ, ਪਰ ਹਲੇ ਉਹਨਾਂ ਦੇ ਕੋਲ ਇੱਕ ਬਾਤ ਹੋਰ ਵੀ ਬਾਕੀ ਸੀ। ਜਦੋਂ ਤੀਸਰਾ ਭਰਾ ਬਾਤ ਸੁਣਾਉਣ ਦੇ ਲਈ ਖੜ੍ਹਾ ਹੋਇਆ ਤਾਂ ਉਸ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ, ਪਰ ਫਿਰ ਵੀ ਉਸ ਨੂੰ ਆਪਣੇ ਆਪ ਤੇ ਪੂਰਾ ਭਰੋਸਾ ਸੀ ਕਿ ਉਹ ਇਸ ਵਾਰ ਆਪਣੇ ਕੋਲੋਂ ਜੋੜ ਕੇ ਇੰਨੀ ਅਟਪਟੀ ਬਾਤ ਸੁਣਾਏਗਾ ਕਿ ਰਾਜਕੁਮਾਰ ਨੂੰ ਉਸ ਦੀ ਕਹਾਣੀ ਤੇ ਬਿਲਕੁਲ ਵੀ ਭਰੋਸਾ ਨਹੀਂ ਹੋਵੇਗਾ। ਸੋ ਉਸਨੇ ਆਪਣੀ ਬਾਤ ਛੇੜੀ ਅਤੇ ਕਹਿਣ ਲੱਗਾ, ਇੱਕ ਵਾਰ ਜਦੋਂ ਮੈਂ ਦਰਿਆ ਦੇ ਕੰਢੇ ਤੇ ਤੁਰਿਆ ਜਾ ਰਿਹਾ ਸੀ ਤਾਂ ਮੈਂ ਵੇਖਿਆ ਕਿ ਸਾਰੇ ਮਛੇਰੇ ਬੜੇ ਉਦਾਸ ਜਿਹੇ ਬੈਠੇ ਸਨ। ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਉਦਾਸ ਕਿਉਂ ਬੈਠੇ ਹਨ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਇੱਕ ਹਫ਼ਤੇ ਤੋਂ ਕੋਈ ਵੀ ਮੱਛੀ ਨਹੀਂ ਫੜ ਸਕੇ, ਨਤੀਜੇ ਵਜੋਂ ਉਹਨਾਂ ਦੇ ਟੱਬਰ ਭੁੱਖਣ ਭਾਣੇ ਬੈਠੇ ਹਨ। ਮੈਂ ਉਹਨਾਂ ਨੂੰ ਕਿਹਾ ਕਿ ਚਲੋ ਮੈਂ ਤੁਹਾਡੀ ਮਦਦ ਦੇ ਲਈ ਕੋਈ ਹੱਲ ਕਰਦਾ ਹਾਂ। ਇਹ ਕਹਿ ਕੇ ਮੈਂ ਦਰਿਆ ਦੇ ਵਿੱਚ ਚੁੱਭੀ ਲਾਈ ਤੇ ਚੁੱਭੀ ਲਾਉਂਦੇ ਹੀ ਮੈਂ ਇੱਕ ਮੱਛੀ ਦਾ ਰੂਪ ਧਾਰ ਲਿਆ। ਮੈਂ ਓਨੀ ਦੇਰ ਲਗਾਤਾਰ ਤੈਰਦਾ ਰਿਹਾ ਜਦੋਂ ਤੱਕ ਮੈਨੂੰ ਉਹਨਾਂ ਦੀ ਪਰੇਸ਼ਾਨੀ ਦਾ ਹੱਲ ਨਹੀਂ ਮਿਲ ਗਿਆ। ਮੈਂ ਇੱਧਰ ਉੱਧਰ ਤਰ ਤਰ ਕੇ ਪਤਾ ਲਗਾ ਲਿਆ ਕਿ ਇੱਕ ਦੈਂਤ ਮੱਛੀ ਨੇ ਦਰਿਆ ਦੀਆਂ ਸਾਰੀਆਂ ਮੱਛੀਆਂ ਹੜੱਪ ਕਰ ਲਈਆਂ ਹਨ ਤੇ ਹੁਣ ਉਹ ਖੁਦ ਮਛੇਰਿਆਂ ਦੇ ਜਾਲ ਤੋਂ ਬਚਦੀ ਫਿਰਦੀ ਹੈ। ਫਿਰ ਅਚਾਨਕ ਉਸ ਦੈਂਤ ਮੱਛੀ ਨੇ ਮੈਨੂੰ ਵੇਖ ਲਿਆ ਅਤੇ ਮੈਨੂੰ ਵੀ ਹੜੱਪ ਕਰ ਜਾਣ ਲਈ ਜਿਵੇਂ ਹੀ ਮੇਰੇ ਪਾਸ ਆਈ ਤਾਂ ਮੈਂ ਉਹਦੇ ਅੱਖ ਝਪਕਦੇ ਹੀ ਆਪਣੇ ਅਸਲੀ ਇਨਸਾਨੀ ਜਾਮੇ ਵਿੱਚ ਆ ਗਿਆ ਅਤੇ ਆਪਣੀ ਤਲਵਾਰ ਦੇ ਇੱਕੋ ਵਾਰ ਨਾਲ ਉਸ ਦਾ ਢਿੱਡ ਪਾੜ ਦਿੱਤਾ। ਇਸ ਨਾਲ ਜਿੰਨੀਆਂ ਵੀ ਮੱਛੀਆਂ ਉਸ ਦੈਂਤ ਮੱਛੀ ਨੇ ਆਪਣੇ ਅੰਦਰ ਹੜੱਪ ਕੀਤੀਆਂ ਸਨ, ਉਹ ਝਟਪਟ ਬਾਹਰ ਆ ਗਈਆਂ ਅਤੇ ਉਹਨਾਂ ਵਿੱਚੋਂ ਬਹੁਤ ਸਾਰੀਆਂ ਉਹਨਾਂ ਮਛੇਰਿਆਂ ਦੇ ਜਾਲ ਵਿੱਚ ਫਸ ਗਈਆਂ। ਜਦੋਂ ਮੈਂ ਦਰਿਆ ਦੇ ਕੰਢੇ ਤੇ ਵਾਪਸ ਆਇਆ ਤਾਂ ਕਿੰਨੀਆਂ ਸਾਰੀਆਂ ਮੱਛੀਆਂ ਮੇਰਾ ਧੰਨਵਾਦ ਕਰਨ ਮੇਰੇ ਕੋਲ ਆਈਆਂ, ਕਿਉਂਕਿ ਮੈਂ ਉਹਨਾਂ ਨੂੰ ਉਸ ਦੈਂਤ ਮੱਛੀ ਦੇ ਢਿੱਡ ਚੋਂ ਬਾਹਰ ਕੱਢ ਕੇ ਬਚਾਇਆ ਜੋ ਸੀ। ਤੇ ਜਦੋਂ ਮਛੇਰਿਆਂ ਨੇ ਕਈ ਮੱਛੀਆਂ ਮੇਰੇ ਆਲੇ ਦੁਆਲੇ ਖੁਸ਼ੀ ਦੇ ਵਿੱਚ ਨੱਚਦੀਆਂ ਟੱਪਦੀਆਂ ਵੇਖੀਆਂ ਤਾਂ ਉਹਨਾਂ ਨੇ ਖੁਸ਼ ਹੋ ਕੇ ਮੈਨੂੰ ਬਹੁਤ ਸਾਰੇ ਇਨਾਮਾਂ ਦੇ ਨਾਲ ਨਿਵਾਜਿਆ।
ਜਦੋਂ ਇਹ ਗੱਲ ਵੀ ਖਤਮ ਹੋਈ ਤਾਂ ਇਸ ਉੱਪਰ ਵੀ ਰਾਜਕੁਮਾਰ ਨੇ ਕੋਈ ਕਿੰਤੂ ਪਰੰਤੂ ਨਾ ਕੀਤਾ। ਹੁਣ ਤਾਂ ਉਹ ਤਿੰਨੋਂ ਗਪੌੜੀਏ ਬਹੁਤ ਪਰੇਸ਼ਾਨ ਹੋ ਗਏ, ਪਰ ਉਹਨਾਂ ਨੇ ਸੋਚਿਆ ਕਿ ਹੁਣ ਜਦੋਂ ਰਾਜਕੁਮਾਰ ਆਪਣੀ ਬਾਤ ਸੁਣਾਏਗਾ ਤਾਂ ਉਹ ਵੀ ਉਸ ਦੇ ਕਿਸੇ ਵੀ ਸ਼ਬਦ ਤੇ ਕਿੰਤੂ ਪਰੰਤੂ ਨਹੀਂ ਕਰਨਗੇ ਤੇ ਇਸ ਨਾਲ ਆਪਣੇ ਆਪ ਗੱਲ ਬਰਾਬਰ ਹੋ ਜਾਵੇਗੀ। ਸੋ ਹੁਣ ਰਾਜਕੁਮਾਰ ਵੀ ਆਪਣੀ ਗੱਲ ਸੁਣਾਉਣ ਲੱਗਾ ਕਿ ਮੈਂ ਬਹੁਤ ਹੀ ਧਨਵਾਨ ਅਤੇ ਜ਼ਮੀਨ ਜਾਇਦਾਦ ਦਾ ਮਾਲਕ ਇੱਕ ਰਾਜਕੁਮਾਰ ਹਾਂ। ਮੈਂ ਅੱਜ ਕੱਲ੍ਹ ਆਪਣੇ ਤਿੰਨ ਗੁਲਾਮਾਂ ਦੀ ਤਲਾਸ਼ ਵਿੱਚ ਹਾਂ, ਜਿਹੜੇ ਮੈਨੂੰ ਚਕਮਾ ਦੇ ਕੇ ਕਿਧਰੇ ਚਲੇ ਗਏ ਹਨ। ਮੈਂ ਹਰ ਤਰ੍ਹਾਂ ਨਾਲ ਹਰ ਜਗ੍ਹਾ ਤੇ ਉਹਨਾਂ ਨੂੰ ਲੱਭੀ ਹੀ ਜਾ ਰਿਹਾ ਹਾਂ, ਕਿਉਂਕਿ ਉਹ ਤਿੰਨੋਂ ਮੇਰੇ ਲਈ ਬਹੁਤ ਕੀਮਤੀ ਹਨ। ਪਰ ਜਿਵੇਂ ਹੀ ਹੁਣ ਥੱਕ ਹਾਰ ਕੇ ਮੈਂ ਉਹਨਾਂ ਦੀ ਤਲਾਸ਼ ਛੱਡ ਦੇਣ ਬਾਰੇ ਸੋਚ ਰਿਹਾ ਸੀ ਕਿ ਮੇਰੀ ਖੁਸ਼ਕਿਸਮਤੀ ਵੇਖੋ, ਤੁਸੀਂ ਮੈਨੂੰ ਆਪਣੇ ਆਪ ਹੀ ਮਿਲ ਗਏ। ਹੁਣ ਮੇਰੀ ਭਾਲ ਮੁੱਕ ਗਈ ਹੈ, ਕਿਉਂਕਿ ਤੁਸੀਂ ਤਿੰਨੋਂ ਹੀ ਤਾਂ ਹੋ ਮੇਰੇ ਗੁਆਚੇ ਹੋਏ ਉਹ ਗੁਲਾਮ। ਜਦੋਂ ਤਿੰਨਾਂ ਭਰਾਵਾਂ ਨੇ ਰਾਜਕੁਮਾਰ ਦੇ ਮੂੰਹੋਂ ਇਹ ਸ਼ਬਦ ਸੁਣੇ ਤਾਂ ਉਹ ਹੱਕੇ ਬੱਕੇ ਰਹਿ ਗਏ। ਉਹ ਹੁਣ ਦੋਨੋਂ ਪਾਸਿਓਂ ਫਸ ਗਏ ਸਨ, ਕਿਉਂਕਿ ਹੁਣ ਜੇਕਰ ਉਹ ਰਾਜਕੁਮਾਰ ਦੀ ਸੁਣਾਈ ਹੋਈ ਬਾਤ ਦੇ ਨਾਲ ਸਹਿਮਤ ਹੋ ਜਾਂਦੇ ਹਨ ਤਾਂ ਸਮਝੋ ਕਿ ਉਹ ਇਸ ਗੱਲ ਦੀ ਪੁਸ਼ਟੀ ਕਰਦੇ ਹਨ ਅਤੇ ਮੋਹਰ ਲਗਾ ਰਹੇ ਹਨ ਕਿ ਉਹੀ ਤਿੰਨੋਂ ਜਣੇ ਉਸ ਦੇ ਗੁਆਚੇ ਹੋਏ ਗੁਲਾਮ ਹਨ, ਅਤੇ ਜੇਕਰ ਉਹ ਉਸ ਦੀ ਗੱਲ ਤੇ ਕੋਈ ਕਿੰਤੂ ਪਰੰਤੂ ਕਰਦੇ ਹਨ ਤਾਂ ਸ਼ਰਤ ਹਾਰ ਜਾਂਦੇ ਹਨ ਅਤੇ ਸ਼ਰਤ ਦੇ ਮੁਤਾਬਕ ਵੀ ਉਹਨਾਂ ਨੂੰ ਰਾਜਕੁਮਾਰ ਦੇ ਗੁਲਾਮ ਹੀ ਬਣਨਾ ਪੈਣਾ ਹੈ। ਸੋ ਤਿੰਨੋਂ ਭਰਾ ਉਸ ਰਾਜਕੁਮਾਰ ਦੀ ਇਸ ਸਿਆਸਤ ਭਰੀ ਲਿਆਕਤ ਤੋਂ ਬਹੁਤ ਪ੍ਰਭਾਵਿਤ ਅਤੇ ਪਰੇਸ਼ਾਨ ਹੋ ਗਏ, ਪਰ ਮੂੰਹੋਂ ਇੱਕ ਵੀ ਸ਼ਬਦ ਬੋਲਣ ਜੋਗੇ ਨਾ ਰਹੇ। ਉਹ ਰਾਹੀ ਜਿਸ ਨੂੰ ਉਸ ਫੜਾਂ ਦੇ ਮੁਕਾਬਲੇ ਦਾ ਜੱਜ ਬਣਾਇਆ ਗਿਆ ਸੀ, ਹੁਣ ਉਸ ਦੇ ਬੋਲਣ ਅਤੇ ਫੈਸਲਾ ਸੁਣਾਉਣ ਦੀ ਵਾਰੀ ਆ ਗਈ ਸੀ। ਉਸਨੇ ਚੁੱਪਚਾਪ ਬੜੇ ਹੀ ਧਿਆਨ ਦੇ ਨਾਲ ਇਹ ਸਭ ਕੁਝ ਸੁਣਿਆ ਅਤੇ ਵੇਖਿਆ ਵਿਚਾਰਿਆ ਸੀ। ਫਿਰ ਉਸਨੇ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਇਸ ਮੁਕਾਬਲੇ ਦੇ ਵਿੱਚ ਬਿਨਾਂ ਕਿਸੇ ਪੱਖਪਾਤ ਦੇ ਰਾਜਕੁਮਾਰ ਦੀ ਜਿੱਤ ਹੋਈ ਹੈ ਅਤੇ ਤਿੰਨਾਂ ਭਰਾਵਾਂ ਨੂੰ ਰਾਜਕੁਮਾਰ ਦੇ ਗੁਲਾਮ ਬਣ ਕੇ ਰਹਿਣਾ ਪਵੇਗਾ। ਪਰ ਰਾਜਕੁਮਾਰ ਨੇ ਉਹਨਾਂ ਤਿੰਨਾਂ ਨੂੰ ਆਪਣਾ ਗੁਲਾਮ ਨਹੀਂ ਸੀ ਬਣਾਇਆ, ਬਲਕਿ ਉਸਨੇ ਉਹਨਾਂ ਕੋਲੋਂ ਇਹ ਵਾਅਦਾ ਲੈ ਕੇ ਉਹਨਾਂ ਨੂੰ ਵਾਪਸ ਆਪਣੇ ਪਿੰਡ ਮੁੜ ਜਾਣ ਦੀ ਇਜਾਜ਼ਤ ਦੇ ਦਿੱਤੀ ਕਿ ਉਹ ਤਿੰਨੋਂ ਜਣੇ ਹੁਣ ਅੱਗੇ ਤੋਂ ਐਦਾਂ ਦੀਆਂ ਝੂਠੀਆਂ ਕਹਾਣੀਆਂ ਨਹੀਂ ਘੜਨਗੇ ਅਤੇ ਮਿਹਨਤ, ਸੱਚਾਈ ਤੇ ਇਮਾਨਦਾਰੀ ਦੇ ਨਾਲ ਰਹਿਣਗੇ।
ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਝੂਠੀਆਂ ਗੱਲਾਂ, ਦਿਖਾਵੇ ਅਤੇ ਗੱਪਾਂ ਨਾਲ ਇਨਸਾਨ ਕੁਝ ਸਮੇਂ ਦੇ ਲਈ ਲੋਕਾਂ ਨੂੰ ਹੈਰਾਨ ਤਾਂ ਕਰ ਸਕਦਾ ਹੈ, ਪਰ ਕਦੇ ਵੀ ਉਹਨਾਂ ਦੇ ਦਿਲਾਂ ਵਿੱਚ ਇੱਜ਼ਤ ਨਹੀਂ ਬਣਾ ਸਕਦਾ। ਜੋ ਇੱਜ਼ਤ ਝੂਠ ਨਾਲ ਮਿਲਦੀ ਹੈ, ਉਹ ਇੱਕ ਦਿਨ ਲਾਹਨਤ ਵਿੱਚ ਬਦਲ ਜਾਂਦੀ ਹੈ। ਗਪੌੜੀ ਹੋਣ ਨਾਲ ਇਨਸਾਨ ਮਨੋਰੰਜਨ ਦਾ ਸਰੋਤ ਤਾਂ ਬਣ ਸਕਦਾ ਹੈ, ਪਰ ਉਸ ਨੂੰ ਜੀਵਨ ਵਿੱਚ ਸੱਚੀ ਕਾਮਯਾਬੀ ਅਤੇ ਖੁਸ਼ਹਾਲੀ ਕਦੇ ਨਹੀਂ ਮਿਲ ਸਕਦੀ। ਰਾਜਕੁਮਾਰ ਦੀ ਸਿਆਣਪ ਸਾਨੂੰ ਦੱਸਦੀ ਹੈ ਕਿ ਬੁੱਧੀਮਾਨ ਅਤੇ ਸੱਚੇ ਲੋਕ ਹਮੇਸ਼ਾ ਜਿੱਤਦੇ ਹਨ, ਚਾਹੇ ਸਾਹਮਣੇ ਵਾਲਾ ਕਿੰਨਾ ਵੀ ਚਲਾਕ ਜਾਂ ਗੱਲਾਂ ਦਾ ਜਾਦੂਗਰ ਕਿਉਂ ਨਾ ਹੋਵੇ। ਤਿੰਨੋਂ ਭਰਾਵਾਂ ਨੂੰ ਆਪਣੀ ਹੀ ਚਾਲ ਵਿੱਚ ਫਸਦੇ ਦੇਖ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਨਸਾਨ ਨੂੰ ਹਮੇਸ਼ਾ ਸੱਚਾਈ, ਮਿਹਨਤ ਅਤੇ ਇਮਾਨਦਾਰੀ ਦਾ ਰਾਹ ਹੀ ਅਪਣਾਉਣਾ ਚਾਹੀਦਾ ਹੈ। ਝੂਠ ਦੀ ਉਮਰ ਛੋਟੀ ਹੁੰਦੀ ਹੈ, ਪਰ ਸੱਚ ਸਦਾ ਕਾਇਮ ਰਹਿੰਦਾ ਹੈ। ਜਿਹੜੇ ਲੋਕ ਝੂਠ ਨਾਲ ਹੋਰਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਹਨ, ਆਖੀਰਕਾਰ ਉਹ ਆਪਣੇ ਆਪ ਹੀ ਉਸੇ ਜਾਲ ਵਿੱਚ ਫਸ ਜਾਂਦੇ ਹਨ, ਜਦਕਿ ਜਿਹੜੇ ਲੋਕ ਸੱਚਾਈ ਦੇ ਰਾਹ ਤੇ ਚੱਲਦੇ ਹਨ, ਉਹਨਾਂ ਨੂੰ ਮੁਸੀਬਤਾਂ ਭਾਵੇਂ ਥੋੜ੍ਹੀ ਦੇਰ ਦੇ ਲਈ ਰੋਕ ਲੈਣ, ਪਰ ਆਖੀਰਕਾਰ ਉਹੀ ਲੋਕ ਸਭ ਤੋਂ ਵੱਧ ਇੱਜ਼ਤ, ਭਰੋਸਾ ਅਤੇ ਖੁਸ਼ੀ ਹਾਸਲ ਕਰਦੇ ਹਨ। ਸੱਚਾਈ ਹੀ ਉਹ ਤਾਕਤ ਹੈ ਜੋ ਇਨਸਾਨ ਨੂੰ ਮਜ਼ਬੂਤੀ ਦਿੰਦੀ ਹੈ ਤੇ ਗੱਪਾਂ ਸਿਰਫ ਇੱਕ ਖੋਖਲਾ ਮਾਣ ਹੁੰਦੀਆਂ ਹਨ। ਇਸ ਲਈ ਸਾਨੂੰ ਆਪਣੇ ਜੀਵਨ ਵਿੱਚ ਹਮੇਸ਼ਾ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸੱਚਾ ਰਾਹ ਕਦੇ ਵੀ ਹਾਰਦਾ ਨਹੀਂ ਹੈ ਅਤੇ ਝੂਠਾ ਕਦੇ ਵੀ ਜਿੱਤਦਾ ਨਹੀਂ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਮਜ਼ੇਦਾਰ ਸਿੱਖਿਆਦਾਇਕ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।